ਪੰਜਾਬ ਦੇ ਹਰ ਪਰਿਵਾਰ ਨੂੰ ਹੁਣ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ। ਇਸ ਸਕੀਮ ਦੇ ਤਹਿਤ ਤਰਨਤਾਰਨ ਅਤੇ ਬਰਨਾਲਾ ਵਿੱਚ ਕੈਂਪਾਂ ਰਾਹੀਂ ਕਾਰਡ ਬਣਾਏ ਜਾ ਰਹੇ ਹਨ ਤੇ ਆਉਣ ਵਾਲੇ ਸਮੇਂ ਤੱਕ ਇਹ ਸਕੀਮ ਪੂਰੇ ਪੰਜਾਬ 'ਚ ਸ਼ੁਰੂ ਹੋ ਜਾਵੇਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ ਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ। ਬਿਨਾਂ ਕਿਸੇ ਦੀ ਖੱਜਲ ਖੁਆਰੀ ਤੋਂ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ ਵਿੱਚ ਦਸ ਲੱਖ ਰੁਪਏ ਤੱਕ ਸਿਰਫ ਹੈਲਥ ਕਾਰਡ ਦੇ ਆਧਾਰ ਤੇ ਇਲਾਜ ਹੋਵੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਇਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਅੱਜ ਹਲਕੇ ਦੇ ਵਿੱਚ ਸਾਡੀਆਂ ਜਿਹੜੀਆਂ ਲਿੰਕ ਸੜਕਾਂ ਨੇ, ਜਿਹੜੀਆਂ ਕਿ ਪਿੰਡਾਂ ਨੂੰ ਜੋੜਦੀਆਂ ਸੜਕਾਂ ਨੇ, ਉਹਨਾਂ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ, ਜਿਹਦੇ ਵਿੱਚ ਸਭ ਤੋਂ ਵੱਧ ਇੰਪੋਰਟੈਂਟ ਜਿਹੜੀ ਸਾਡੀ ਸੜਕ ਆ, ਜਿਹੜੀ ਦੋਰਾਹੇ ਤੋਂ ਬੇਗੋਵਾਲ ਨੂੰ ਜਾਂਦੀ ਸੀ, ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਉਹ ਸੜਕ ਉਡੀਕਦੀ ਸੀ ਕਿ ਕੋਈ ਆਵੇ ਮੈਨੂੰ ਬਣਾਵੇ, ਤੇ ਅੱਜ ਉਹ ਸੜਕ ਦਾ ਨੀਂਹ ਪੱਥਰ ਰੱਖ ਕੇ ਆਏ ਆ, ਉਦਘਾਟਨ ਕਰਕੇ ਆਏ ਆ। ਇਸ ਤੋਂ ਇਲਾਵਾ ਕੱਦੋਂ ਤੋਂ ਜੈਪੁਰਾ ਦਾ ਅੱਜ ਨੀਂਹ ਪੱਥਰ, ਉੱਥੇ ਅਸੀਂ ਆਪਾਂ ਖੜ੍ਹੇ ਹਾਂ, ਤੇ ਕੱਦੋਂ ਤੋਂ ਬਿਸ਼ਨਪੁਰਾ ਇਹ ਸੜਕ ਜਿਹੜੀ ਆ ਪਿੰਡਾਂ ਨੂੰ ਜਾਂਦੀ ਆ। ਸ਼ਾਹਪੁਰ ਤੋਂ ਜਾਣੀ ਹੈ ਇੱਕ ਸੜਕ, ਇੱਕ ਚਣਕੋਈਆਂ ਤੋਂ ਮਕਸੂਦੜਾ ਵਾ, ਇੱਕ ਮਕਸੂਦੜੇ ਤੋਂ ਬਿਲਾਸਪੁਰ ਆ, ਇੱਕ ਮਕਸੂਦੜੇ ਪੁਲ ਤੋਂ ਲੈ ਕੇ ਬੁਆਣੀ ਤੱਕ, ਇਹ ਸੜਕਾਂ ਦਾ ਜਿਹੜਾ ਅੱਜ ਉਦਘਾਟਨ ਕਰਨਾ। ਔਰ ਮੈਂ ਇਹ ਗੱਲ, ਸਾਡੀ ਸ਼ਰਤ ਲੱਗੀ ਹੋਈ ਆ ਸਾਡੇ ਪਿੱਛੇ ਵਾਲੇ MLA ਨਾਲ ਤੇ ਮੇਰੇ ਨਾਲ। ਸਾਡੀ ਕੀ ਸ਼ਰਤ ਆ ਕਿ ਪਿੱਛੇ ਵਾਲੇ ਨੇ ਸਹੁੰ ਖਾਧੀ ਸੀ ਕਿ ਮੈਂ ਹਲਕੇ 'ਚ ਕੋਈ ਇੱਕ ਵੀ ਸੜਕ ਨਹੀਂ ਬਣਾਉਣੀ, ਤੇ ਮੈਂ ਸਹੁੰ ਖਾਧੀ ਆ ਕਿ ਕੋਈ ਇੱਕ ਵੀ ਸੜਕ ਕੱਚੀ ਨਹੀਂ ਰਹਿਣ ਦੇਣੀ, ਹਰੇਕ ਸੜਕ ਨੂੰ ਲੁੱਕ ਪਾ ਕੇ ਵਧੀਆ ਬਣਾਉਣਾ। ਤੇ ਸਾਡਾ ਦੋਹਾਂ ਦਾ ਇਹੀ ਮੁਕਾਬਲਾ, ਤੇ ਉਹਨੇ ਤਾਂ ਪੰਜ ਸਾਲ ਪੂਰੇ ਕਰਕੇ ਆਪਦਾ ਉਹ ਮੁਕਾਬਲਾ ਜਿੱਤ ਗਿਆ ਕਿ ਉਹਨੇ ਇੱਕ ਵੀ ਸੜਕ ਨਹੀਂ ਪੰਜ ਸਾਲਾਂ 'ਚ ਬਣਾਈ, ਤੇ ਉਹ ਮੁਕਾਬਲੇ 'ਚ ਜੇਤੂ ਰਿਹਾ। ਤੇ ਅਸੀਂ ਹੁਣ ਸੜਕਾਂ ਲੱਗੇ ਹੋਏ ਆ, ਤਕਰੀਬਨ ਸੌ ਤੋਂ ਵੱਧ ਜਿਹੜੀਆਂ ਸੜਕਾਂ ਨੇ ਉਹ ਅਸੀਂ ਬਣਾ ਚੁੱਕੇ ਹਾਂ, ਤੇ ਸੌ ਪਚਾਸੀ ਦੇ ਕਰੀਬ ਜਿਹੜੀਆਂ ਸੜਕਾਂ ਨੇ ਉਹ ਸਾਡੀਆਂ ਮਨਜ਼ੂਰ ਹੋ ਚੁੱਕੀਆਂ ਨੇ ਤੇ ਉਹ ਸਾਡੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਤੇ ਇਸ ਤੋਂ ਇਲਾਵਾ ਜਿਹੜੀਆਂ ਬਾਕੀ ਰਹਿੰਦੀਆਂ ਵੀ ਸੜਕਾਂ ਨੇ, ਉਹ ਸਾਰੀਆਂ ਸੜਕਾਂ ਸਾਡੀਆਂ ਪਾਈਪਲਾਈਨ 'ਚ ਪਾਈਆਂ ਹੋਈਆਂ ਨੇ। ਕੋਈ ਇੱਕ ਵੀ ਸੜਕ ਇੱਦਾਂ ਦੀ ਨਹੀਂ ਅਸੀਂ ਹਲਕੇ ਦੇ ਵਿੱਚ ਛੱਡਣੀ ਜਿਹੜੀ ਨਾ ਬਣੀ ਹੋਵੇ। ਸੋ ਮੈਂ ਉਹੀ ਫੇਰ ਕਹਿਣਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ, ਸਾਡੇ ਮੰਤਰੀ ਸਾਹਿਬ ਹਰਭਜਨ ਸਿੰਘ ਜੀ ਈਟੀਓ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਸਾਡੇ ਜਿਹੜੇ ਆ ਚੇਅਰਮੈਨ ਸਾਹਿਬ ਗੁਰਦਰਸ਼ਨ ਸਿੰਘ ਜੀ ਕੂਲੀ ਜੀ, ਔਰ ਇਸ ਦੇ ਵਿੱਚ ਅਸੀਂ ਸਾਰੀਆਂ ਸੜਕਾਂ ਆਪਣੇ ਹਲਕੇ ਦੀਆਂ ਬਣਾਉਣੀਆਂ ਨੇ, ਚਾਹੇ ਉਹ ਵੱਡੀਆਂ ਨੇ ਚਾਹੇ ਛੋਟੀਆਂ ਨੇ। ਤੇ ਮੈਂ ਹਲਕੇ ਵਾਲਿਆਂ ਨੂੰ ਕਹਿਣਾ ਕਿ ਉਹਨਾਂ ਨੇ ਜੋ ਇੱਕ ਇੱਕ ਵੋਟ ਪਾ ਕੇ ਸਿਰ ਦੇ ਉੱਤੇ ਕਰਜ਼ਾ ਚਾੜਿਆ ਸੀ, ਉਹ ਕਰਜ਼ਾ ਅਸੀਂ ਉਹਨਾਂ ਦੇ ਕੰਮ ਕਰਕੇ, ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣ ਕੇ ਉਹ ਕਰਜ਼ਾ ਉਤਾਰਨ ਦਾ ਕੋਸ਼ਿਸ਼ ਕਰਦੇ।
ਤੇ ਇੱਕ ਸੀਐਮ ਸਾਹਿਬ ਨੇ ਜਿਹੜੀ ਵਿਜੀਲੈਂਟ ਟੀਮ ਵੀ ਬਣਾਈ ਹੈ, ਜਿਹੜੀ ਕਹਿੰਦੇ ਕਿ ਚੈਕਿੰਗ ਕਰੋ, ਤੁਸੀਂ ਲੋਕ ਆਪ ਵੀ ਕਰ ਸਕਦੇ ਨੇ, ਸ਼ਿਕਾਇਤ ਵੀ ਕਰ ਸਕਦੇ ਨੇ, ਉਸ ਬਾਰੇ ਕੀ?
ਬਿਲਕੁਲ, ਮੈਂ ਲੋਕਾਂ ਨੂੰ ਕਹੂੰਗਾ ਕਿ ਇਹ ਤੁਹਾਡੀਆਂ ਆਪਣੀਆਂ ਸੜਕਾਂ ਨੇ। ਤੁਸੀਂ ਸਾਡੇ ਜਿਹੜੇ ਇੱਥੇ ਜੇਈ ਸਾਹਿਬ ਹੋਣਗੇ, ਐਸਡੀਓ ਸਾਹਿਬ ਹੋਣਗੇ, ਉਹਨਾਂ ਤੋਂ ਸਪੈਸੀਫਿਕੇਸ਼ਨ ਲਓ, ਕਿਉਂਕਿ ਹਰੇਕ ਸੜਕ ਦੀ ਟ੍ਰੈਫਿਕ ਦੇ ਹਿਸਾਬ ਨਾਲ ਅਲੱਗ-ਅਲੱਗ ਸਪੈਸੀਫਿਕੇਸ਼ਨ ਆ। ਇੱਕੋ ਤਰ੍ਹਾਂ ਦੀ ਸਪੈਸੀਫਿਕੇਸ਼ਨ ਹਰੇਕ ਸੜਕ ਦੀ ਨਹੀਂ ਹੁੰਦੀ, ਹਰੇਕ ਦੀ ਅਲੱਗ-ਅਲੱਗ ਉਹਦੀ ਟ੍ਰੈਫਿਕ ਦੀ ਡੈਂਸਿਟੀ ਦੇ ਹਿਸਾਬ ਦੇ ਨਾਲ ਉਹਦੀ ਸਪੈਸੀਫਿਕੇਸ਼ਨ ਹੁੰਦੀ ਆ। ਉਹ ਸਪੈਸੀਫਿਕੇਸ਼ਨਾਂ ਲਓ, ਜੇ ਉਹ ਸਪੈਸੀਫਿਕੇਸ਼ਨਾਂ ਦੇ ਮੁਤਾਬਕ ਸੜਕ ਨਹੀਂ ਬਣਦੀ ਤਾਂ ਤੁਸੀਂ ਉਹਦੀ ਸ਼ਿਕਾਇਤ ਕਰੋ, ਦੱਸੋ। ਦੂਜੀ ਗੱਲ ਇਹ ਵੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਕੰਮ ਕੀਤਾ। ਉਹਨਾਂ ਨੇ ਕੰਮ ਕੀ ਕੀਤਾ ਕਿ ਅੱਗੇ ਠੇਕੇਦਾਰ ਬਣਾ ਕੇ ਭੱਜ ਜਾਂਦੇ ਸੀ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਇਹ ਪਹਿਲੀ ਵਾਰ ਹੋਇਆ ਕਿ ਕੈਬਨਿਟ ਦੇ ਵਿੱਚ ਇਹ ਗੱਲ ਲੈ ਕੇ ਆਂਦੀ ਕਿ ਪੰਜ ਸਾਲ ਇਹਦੀ ਜਿਹੜੀ ਮੇਨਟੇਨੈਂਸ ਆ, ਉਹ ਜਿਹੜਾ ਸੰਬੰਧਿਤ ਠੇਕੇਦਾਰ ਆ ਉਹ ਕਰੂਗਾ। ਜਿਹੜੀ ਉਹਨੂੰ ਪੇਮੈਂਟ ਵੀ ਆ, ਉਹ ਪੰਜ ਸਾਲਾਂ ਦੇ ਵਿੱਚ ਉਹਨੂੰ ਨਹੀਂ ਪੇਮੈਂਟ ਨਹੀਂ ਮਿਲਣੀ, ਪੰਜ ਸਾਲਾਂ ਦੇ ਵਿੱਚ ਉਹਨੂੰ ਪਾਰਸ਼ਲ ਵਾਈਜ਼ ਪੇਮੈਂਟ ਮਿਲਣੀ ਆ। ਤੇ ਇਹ ਬਹੁਤ ਵੱਡੀ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆ ਤੇ ਅਸੀਂ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਸਾਡੇ ਹਲਕੇ ਦੇ ਵਿੱਚ ਇੱਕ ਬਹੁਤ ਵੱਡਾ ਤੋਹਫਾ ਜਿਹੜਾ ਵਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ। ਸਾਡੇ ਜਿਹੜਾ ਹਸਪਤਾਲ ਦੋਰਾਹਾ ਤੀਹ ਬੈੱਡਡ ਹਸਪੀਟਲ, ਉਹਦੇ ਲਈ ਇਕਵੰਜਾ ਅਸਾਮੀਆਂ ਨੂੰ ਕੈਬਨਿਟ ਦੇ ਵਿੱਚ ਉਹਨਾਂ ਨੇ ਪਾਸ ਕਰਕੇ ਸਾਡੇ ਦੋਰਾਹਾ ਵਾਸੀਆਂ ਨੂੰ, ਸਾਡੇ payal ਵਾਸੀਆਂ ਨੂੰ, ਸਾਡੇ ਇਲਾਕੇ ਨੂੰ ਪੂਰੇ ਬਹੁਤ ਵੱਡਾ ਉਹਨਾਂ ਨੇ ਤੋਹਫਾ ਦਿੱਤਾ ਤੇ ਉਹਦੇ ਲਈ ਵੀ ਅਸੀਂ ਸਮੁੱਚਾ ਹਲਕਾ ਜਿਹੜਾ ਵਾ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ। ਅੱਜ ਹਲਕੇ ਦੇ ਵਿੱਚ ਸਾਡੀਆਂ ਜਿਹੜੀਆਂ ਲਿੰਕ ਸੜਕਾਂ ਨੇ, ਜਿਹੜੀਆਂ ਕਿ ਪਿੰਡਾਂ ਨੂੰ ਜੋੜਦੀਆਂ ਸੜਕਾਂ ਨੇ, ਉਹਨਾਂ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ, ਜਿਹਦੇ ਵਿੱਚ ਸਭ ਤੋਂ ਵੱਧ ਇੰਪੋਰਟੈਂਟ ਜਿਹੜੀ ਸਾਡੀ ਸੜਕ ਆ, ਜਿਹੜੀ ਦੋਰਾਹੇ ਤੋਂ ਬੇਗੋਵਾਲ ਨੂੰ ਜਾਂਦੀ ਸੀ, ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਉਹ ਸੜਕ ਉਡੀਕਦੀ ਸੀ ਕਿ ਕੋਈ ਆਵੇ ਮੈਨੂੰ ਬਣਾਵੇ, ਤੇ ਅੱਜ ਉਹ ਸੜਕ ਦਾ ਨੀਂਹ ਪੱਥਰ ਰੱਖ ਕੇ ਆਏ ਆ, ਉਦਘਾਟਨ ਕਰਕੇ ਆਏ ਆ। ਇਸ ਤੋਂ ਇਲਾਵਾ ਕੱਦੋਂ ਤੋਂ ਜੈਪੁਰਾ ਦਾ ਅੱਜ ਨੀਂਹ ਪੱਥਰ, ਉੱਥੇ ਅਸੀਂ ਆਪਾਂ ਖੜ੍ਹੇ ਆ, ਤੇ ਕੱਦੋਂ ਤੋਂ ਬਿਸ਼ਨਪੁਰਾ ਇਹ ਸੜਕ ਜਿਹੜੀ ਆ ਪਿੰਡਾਂ ਨੂੰ ਜਾਂਦੀ ਆ। ਸ਼ਾਹਪੁਰ ਤੋਂ ਜਾਣੀ ਇੱਕ ਸੜਕ, ਇੱਕ ਚਣਕੋਈਆਂ ਤੋਂ ਮਕਸੂਦੜਾ ਵਾ, ਇੱਕ ਮਕਸੂਦੜੇ ਤੋਂ ਬਿਲਾਸਪੁਰ ਆ, ਇੱਕ ਮਕਸੂਦੜੇ ਪੁਲ ਤੋਂ ਲੈ ਕੇ ਬੁਆਣੀ ਤੱਕ, ਇਹ ਸੜਕਾਂ ਦਾ ਜਿਹੜਾ ਅੱਜ ਉਦਘਾਟਨ ਕਰਨਾ। ਔਰ ਮੈਂ ਇਹ ਗੱਲ, ਸਾਡੀ ਸ਼ਰਤ ਲੱਗੀ ਹੋਈ ਆ ਸਾਡੇ ਪਿੱਛੇ ਵਾਲੇ MLA ਨਾਲ ਤੇ ਮੇਰੇ ਨਾਲ। ਸਾਡੀ ਕੀ ਸ਼ਰਤ ਆ ਕਿ ਪਿੱਛੇ ਵਾਲੇ ਨੇ ਸਹੁੰ ਖਾਧੀ ਸੀ ਕਿ ਮੈਂ ਹਲਕੇ 'ਚ ਕੋਈ ਇੱਕ ਵੀ ਸੜਕ ਨਹੀਂ ਬਣਾਉਣੀ, ਤੇ ਮੈਂ ਸਹੁੰ ਖਾਧੀ ਆ ਕਿ ਕੋਈ ਇੱਕ ਵੀ ਸੜਕ ਕੱਚੀ ਨਹੀਂ ਰਹਿਣ ਦੇਣੀ, ਹਰੇਕ ਸੜਕ ਨੂੰ ਲੁੱਕ ਪਾ ਕੇ ਵਧੀਆ ਬਣਾਉਣਾ। ਤੇ ਸਾਡਾ ਦੋਹਾਂ ਦਾ ਇਹੀ ਮੁਕਾਬਲਾ, ਤੇ ਉਹਨੇ ਤਾਂ ਪੰਜ ਸਾਲ ਪੂਰੇ ਕਰਕੇ ਆਪਦਾ ਉਹ ਮੁਕਾਬਲਾ ਜਿੱਤ ਗਿਆ ਕਿ ਉਹਨੇ ਇੱਕ ਵੀ ਸੜਕ ਨਹੀਂ ਪੰਜ ਸਾਲਾਂ 'ਚ ਬਣਾਈ ਤੇ ਉਹ ਮੁਕਾਬਲੇ 'ਚ ਜੇਤੂ ਰਿਹਾ। ਤੇ ਅਸੀਂ ਹੁਣ ਸੜਕਾਂ ਲੱਗੇ ਹੋਏ ਆ, ਤਕਰੀਬਨ ਸੌ ਤੋਂ ਵੱਧ ਜਿਹੜੀਆਂ ਸੜਕਾਂ ਨੇ ਉਹ ਅਸੀਂ ਬਣਾ ਚੁੱਕੇ ਹਾਂ, ਤੇ ਸੌ ਪਚਾਸੀ ਦੇ ਕਰੀਬ ਜਿਹੜੀਆਂ ਸੜਕਾਂ ਨੇ ਉਹ ਸਾਡੀਆਂ ਮਨਜ਼ੂਰ ਹੋ ਚੁੱਕੀਆਂ ਨੇ ਤੇ ਉਹ ਸਾਡੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ। ਤੇ ਇਸ ਤੋਂ ਇਲਾਵਾ ਜਿਹੜੀਆਂ ਬਾਕੀ ਰਹਿੰਦੀਆਂ ਵੀ ਸੜਕਾਂ ਨੇ, ਉਹ ਸਾਰੀਆਂ ਸੜਕਾਂ ਸਾਡੀਆਂ ਪਾਈਪਲਾਈਨ 'ਚ ਪਾਈਆਂ ਹੋਈਆਂ ਨੇ। ਕੋਈ ਇੱਕ ਵੀ ਸੜਕ ਇੱਦਾਂ ਦੀ ਨਹੀਂ ਅਸੀਂ ਹਲਕੇ ਦੇ ਵਿੱਚ ਛੱਡਣੀ ਜਿਹੜੀ ਨਾ ਬਣੀ ਹੋਵੇ। ਸੋ ਮੈਂ ਉਹੀ ਫੇਰ ਕਹਿਣਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ, ਸਾਡੇ ਮੰਤਰੀ ਸਾਹਿਬ ਹਰਭਜਨ ਸਿੰਘ ਜੀ ਈਟੀਓ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਸਾਡੇ ਜਿਹੜੇ ਆ ਚੇਅਰਮੈਨ ਸਾਹਿਬ ਗੁਰਦਰਸ਼ਨ ਸਿੰਘ ਜੀ ਕੂਲੀ ਜੀ, ਔਰ ਇਸ ਦੇ ਵਿੱਚ ਅਸੀਂ ਸਾਰੀਆਂ ਸੜਕਾਂ ਆਪਣੇ ਹਲਕੇ ਦੀਆਂ ਬਣਾਉਣੀਆਂ ਨੇ, ਚਾਹੇ ਉਹ ਵੱਡੀਆਂ ਨੇ ਚਾਹੇ ਛੋਟੀਆਂ ਨੇ। ਤੇ ਮੈਂ ਹਲਕੇ ਵਾਲਿਆਂ ਨੂੰ ਕਹਿਣਾ ਕਿ ਉਹਨਾਂ ਨੇ ਜੋ ਇੱਕ ਇੱਕ ਵੋਟ ਪਾ ਕੇ ਸਿਰ ਦੇ ਉੱਤੇ ਕਰਜ਼ਾ ਚਾੜਿਆ ਸੀ, ਉਹ ਕਰਜ਼ਾ ਅਸੀਂ ਉਹਨਾਂ ਦੇ ਕੰਮ ਕਰਕੇ, ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣ ਕੇ ਉਹ ਕਰਜ਼ਾ ਉਤਾਰਨ ਦਾ ਕੋਸ਼ਿਸ਼ ਕਰਦੇ।
ਤੇ ਇੱਕ ਸੀਐਮ ਸਾਹਿਬ ਨੇ ਜਿਹੜੀ ਵਿਜੀਲੈਂਟ ਟੀਮ ਵੀ ਬਣਾਈ ਹੈ, ਜਿਹੜੀ ਕਹਿੰਦੇ ਕਿ ਚੈਕਿੰਗ ਕਰੋ ਤੁਸੀਂ, ਲੋਕ ਆਪ ਵੀ ਕਰ ਸਕਦੇ ਨੇ, ਸ਼ਿਕਾਇਤ ਵੀ ਕਰ ਸਕਦੇ ਨੇ, ਉਸ ਬਾਰੇ ਕੀ?
ਬਿਲਕੁਲ, ਮੈਂ ਲੋਕਾਂ ਨੂੰ ਕਹੂੰਗਾ ਕਿ ਇਹ ਤੁਹਾਡੀਆਂ ਆਪਣੀਆਂ ਸੜਕਾਂ ਨੇ। ਤੁਸੀਂ ਸਾਡੇ ਜਿਹੜੇ ਇੱਥੇ ਜੇਈ ਸਾਹਿਬ ਹੋਣਗੇ, ਐਸਡੀਓ ਸਾਹਿਬ ਹੋਣਗੇ, ਉਹਨਾਂ ਤੋਂ ਸਪੈਸੀਫਿਕੇਸ਼ਨ ਲਓ, ਕਿਉਂਕਿ ਹਰੇਕ ਸੜਕ ਦੀ ਟ੍ਰੈਫਿਕ ਦੇ ਹਿਸਾਬ ਨਾਲ ਅਲੱਗ-ਅਲੱਗ ਸਪੈਸੀਫਿਕੇਸ਼ਨ ਆ। ਇੱਕੋ ਤਰ੍ਹਾਂ ਦੀ ਸਪੈਸੀਫਿਕੇਸ਼ਨ ਹਰੇਕ ਸੜਕ ਦੀ ਨਹੀਂ ਹੁੰਦੀ, ਹਰੇਕ ਦੀ ਅਲੱਗ-ਅਲੱਗ ਉਹਦੀ ਟ੍ਰੈਫਿਕ ਦੀ ਡੈਂਸਿਟੀ ਦੇ ਹਿਸਾਬ ਦੇ ਨਾਲ ਉਹਦੀ ਸਪੈਸੀਫਿਕੇਸ਼ਨ ਹੁੰਦੀ ਆ। ਉਹ ਸਪੈਸੀਫਿਕੇਸ਼ਨਾਂ ਲਓ, ਜੇ ਉਹ ਸਪੈਸੀਫਿਕੇਸ਼ਨਾਂ ਦੇ ਮੁਤਾਬਕ ਸੜਕ ਨਹੀਂ ਬਣਦੀ ਤਾਂ ਤੁਸੀਂ ਉਹਦੀ ਸ਼ਿਕਾਇਤ ਕਰੋ, ਦੱਸੋ। ਦੂਜੀ ਗੱਲ ਇਹ ਵੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਕੰਮ ਕੀਤਾ। ਉਹਨਾਂ ਨੇ ਕੰਮ ਕੀ ਕੀਤਾ ਕਿ ਅੱਗੇ ਠੇਕੇਦਾਰ ਬਣਾ ਕੇ ਭੱਜ ਜਾਂਦੇ ਸੀ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਇਹ ਪਹਿਲੀ ਵਾਰ ਹੋਇਆ ਕਿ ਕੈਬਨਿਟ ਦੇ ਵਿੱਚ ਇਹ ਗੱਲ ਲੈ ਕੇ ਆਂਦੀ ਕਿ ਪੰਜ ਸਾਲ ਇਹਦੀ ਜਿਹੜੀ ਮੇਨਟੇਨੈਂਸ ਆ, ਉਹ ਜਿਹੜਾ ਸੰਬੰਧਿਤ ਠੇਕੇਦਾਰ ਆ ਉਹ ਕਰੂਗਾ। ਜਿਹੜੀ ਉਹਨੂੰ ਪੇਮੈਂਟ ਵੀ ਆ, ਉਹ ਪੰਜ ਸਾਲਾਂ ਦੇ ਵਿੱਚ ਉਹਨੂੰ ਨਹੀਂ ਪੇਮੈਂਟ ਨਹੀਂ ਮਿਲਣੀ, ਪੰਜ ਸਾਲਾਂ ਦੇ ਵਿੱਚ ਉਹਨੂੰ ਪਾਰਸ਼ਲ ਵਾਈਜ਼ ਪੇਮੈਂਟ ਮਿਲਣੀ ਆ। ਤੇ ਇਹ ਬਹੁਤ ਵੱਡੀ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ ਆ ਤੇ ਅਸੀਂ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਸਾਡੇ ਹਲਕੇ ਦੇ ਵਿੱਚ ਇੱਕ ਬਹੁਤ ਵੱਡਾ ਤੋਹਫਾ ਜਿਹੜਾ ਵਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ। ਸਾਡੇ ਜਿਹੜਾ ਹਸਪਤਾਲ ਦੋਰਾਹਾ ਤੀਹ ਬੈੱਡਡ ਹਸਪੀਟਲ, ਉਹਦੇ ਲਈ ਇਕਵੰਜਾ ਅਸਾਮੀਆਂ ਨੂੰ ਕੈਬਨਿਟ ਦੇ ਵਿੱਚ ਉਹਨਾਂ ਨੇ ਪਾਸ ਕਰਕੇ ਸਾਡੇ ਦੋਰਾਹਾ ਵਾਸੀਆਂ ਨੂੰ, ਸਾਡੇ payal ਵਾਸੀਆਂ ਨੂੰ, ਸਾਡੇ ਇਲਾਕੇ ਨੂੰ ਪੂਰੇ ਬਹੁਤ ਵੱਡਾ ਉਹਨਾਂ ਨੇ ਤੋਹਫਾ ਦਿੱਤਾ ਤੇ ਉਹਦੇ ਲਈ ਵੀ ਅਸੀਂ ਸਮੁੱਚਾ ਹਲਕਾ ਜਿਹੜਾ ਵਾ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ।